ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24X7 Punjab. Patiala ਡੀਅਰ ਪਾਰਕ ਸੜਕ ਰੋਡ ਤੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਇੱਕ ਲੜਕੀ ਦੀ ਮੌਤ ਹੋ ਗਈ ਤੇ ਇੱਕ ਗੰਭੀਰ ਘਾਇਲ ਹੋ ਗਈ। ਪਟਿਆਲਾ ਦੀ ਡੀਅਰ ਪਾਰਕ ਰੋਡ ਤੇ ਦੇਰ ਰਾਤ ਵਾਪਰੇ ਇੱਕ ਭਿਆਨਕ ਸੜਕ ਹਾਦਸੇ ਨੇ ਸਾਰੇ ਇਲਾਕੇ ਨੂੰ ਹਿਲਾ ਕੇ ਰੱਖ ਦਿੱਤਾ। ਇਹ ਓਵਰ ਸਪੀਡ ਕਰੇਟਾ ਕਾਰ ਦੇ ਕੰਟਰੋਲ ਤੋਂ ਬਾਹਰ ਹੋਣ ਕਾਰਨ ਇਹ ਹਾਦਸਾ ਵਾਪਰਿਆ, ਜਿਸ ਵਿੱਚ ਇੱਕ ਨੌਜਵਾਨ ਲੜਕੀ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਇੱਕ ਹੋਰ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਗੱਡੀ ਦੀ ਰਫ਼ਤਾਰ 140 ਕਿਲੋਮੀਟਰ ਪ੍ਰਤੀ ਘੰਟਾ ਤੋਂ ਵੱਧ ਸੀ, ਜਿਸ ਕਰਕੇ ਡਰਾਈਵਰ ਵਾਹਨ ਤੇ ਕੰਟਰੋਲ ਨਹੀਂ ਰੱਖ ਸਕਿਆ। ਗੱਡੀ ਨੇ ਪਹਿਲਾਂ ਫੁੱਟਪਾਥ ਤੇ ਚੱਲ ਰਹੇ ਲੋਕਾਂ ਨੂੰ ਟੱਕਰ ਮਾਰੀ ਅਤੇ ਫਿਰ ਪਾਸੇ ਪੇਂਡ ਹੋ ਗਈ। ਮੌਕੇ ਤੇ ਪੁਲਿਸ ਤੁਰੰਤ ਪਹੁੰਚੀ ਅਤੇ ਜ਼ਖਮੀ ਵਿਅਕਤੀ ਨੂੰ ਨਜ਼ਦੀਕੀ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਲੜਕੀ ਦੀ ਪਹਿਚਾਣ ਨਹੀਂ ਹੋ ਸਕੀ, ਪਰ ਪੁਲਿਸ ਵੱਲੋਂ ਪਰਿਵਾਰਕ ਜਾਣਕਾਰੀ ਇਕੱਠੀ ਕੀਤੀ ਜਾ ਰਹੀ ਹੈ। ਇਲਾਕਾ ਵਾਸੀਆਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਰੋਡ ਤੇ ਸੀਸੀਟੀਵੀ ਕੈਮਰੇ ਅਤੇ ਸਪੀਡ ਬ੍ਰੇਕਰ ਲਗਾਏ ਜਾਣ, ਤਾਂ ਜੋ ਭਵਿੱਖ ਵਿੱਚ ਇਹਨਾਂ ਹਾਦਸਿਆਂ ਤੋਂ ਬਚਾਅ ਹੋ ਸਕੇ।
ਹੋਇਆ ਪਿਆ, ਲੋਕੀ ਸਾਰੇ ਇਕੱਠੇ ਹੋਏ ਪਏ। ਜਦੋਂ ਮੈਂ ਦੇਖਿਆ ਤਾਂ ਕੁੜੀ ਦੀ ਮੌਕੇ ਤੇ ਮੌਤ ਹੋ ਗਈ ਸੀ। ਹਾਂਜੀ।
ਕੁੜੀ ਕੌਣ ਸੀਗੀ, ਕੁਝ ਹੈ ਪਹਿਚਾਣ ਜੀ?
ਕੁੜੀ ਦਾ ਕੁਛ ਨਹੀਂ, ਉਹਨਾਂ ਦਾ ਜਿਹੜਾ ਲਾਇਸੈਂਸ ਹੈ ਉਹਦੀ ਮੈਂ ਫੋਟੋ ਖਿੱਚ ਲਈ, ਉਹ ਚੰਡੀਗੜ੍ਹ ਦੀ ਜਿਹੜਾ ਲਾਇਸੈਂਸ ਚੰਡੀਗੜ੍ਹ ਦਾ ਬਣਿਆ ਦਿਖਾ ਰਿਹਾ।
ਉਮਰ ਕਿੰਨੀ ਕੁ ਲੱਗਦੀ ਹੈ ਵੀਰੇ ਇਹਦੀ?
ਉਮਰ ਹੋਏਗੀ ਜੀ 24 25, 25 ਕੁ ਸਾਲ ਦੀ ਹੋਏਗੀ ਕੁੜੀ।
ਇਹ ਕਨਫਰਮ ਨਹੀਂ ਹੋਇਆ ਕਿੱਥੇ ਦੀ ਹੈ?
ਨਹੀਂ, ਇਹ ਨਹੀਂ ਕਨਫਰਮ ਹੋਇਆ। ਇੱਕ ਬੰਦੇ ਨਾਲ ਹੋਰ ਐਕਸੀਡੈਂਟ ਹੋਇਆ, ਉਹ ਜਿਹੜਾ ਇਹ ਨਾਲ ਹੀ ਸਾਡੇ ਏਰੀਆ ਦੇ ਵਿੱਚ ਰਹਿੰਦਾ ਹੈ ਤੇ ਉਹਦਾ ਜਿਹੜਾ ਰਕੇਸ਼ ਹੈਗਾ, ਰਕੇਸ਼ ਦਾ ਬ੍ਰਦਰ ਹੈ ਉਹ ਵੀ ਕਹਿੰਦੇ ਸੀਰੀਅਸ ਹੈ, ਉਹ ਅਮਰ ਹਸਪੀਟਲ ਦੇ ਵਿੱਚ ਦਾਖਲ ਹੈ।
ਇਹ ਭਾਜੀ ਸਾਰਾ ਇਕੱਠਾ ਹੀ ਐਕਸੀਡੈਂਟ ਹੋਇਆ? ਤਿੰਨ ਇੱਕ ਕਾਰ ਤੇ
ਇਕੱਠੇ ਹੀ ਹੋਇਆ ਜੀ, ਇਕੱਠਾ। ਜਿਹੜੀ ਗੱਡੀ ਦੀ ਸਪੀਡ ਕਾਫੀ ਸੀਗੀ ਜੀ, ਮੇਰੇ ਖਿਆਲ ਤੇ ਨਾ ਨਾ ਕਰਦੇ 130 40 ਦੀ ਸਪੀਡ ਹੋਣੀ ਜਿਹੜੀ ਐਕਟਿਵਾ ਦਾ, ਉਹ ਜਿਹੜੀ ਕਰੇਟਾ ਗੱਡੀ ਤੇ ਐਕਸੀਡੈਂਟ ਹੋਇਆ।
ਅੱਛਾ।
ਤੇ ਉਹਨੇ ਲਿਆ ਕੇ ਪਹਿਲਾਂ ਸਿੱਧਾ ਕੁੜੀ 'ਚ ਮਾਰੀ, ਕੁੜੀ ਤੋਂ ਨਾਲ ਹੀ ਗੱਡੀ ਉਹ ਅਨਬੈਲੈਂਸ ਹੋ ਕੇ ਨਾਲ ਹੀ ਦੂਜੀ ਸਕੂਟਰੀ 'ਚ ਲੱਗੀ। ਦੋਨੋਂ ਬੰਦੇ ਮਤਲਬ ਕਿ ਐਂਡ ਮੌਕੇ ਤੇ, ਇੱਕ ਦਾ ਤਾਂ ਘਰ ਚਲੋ ਨਾਲ ਸੀਗਾ, ਉਹਨੂੰ ਫਟਾਫਟ ਨਾਲ ਲੈ ਗਏ। ਜਦੋਂ ਕੁੜੀ ਨੂੰ ਦੇਖਿਆ ਉਹ ਮਰੀ ਪਾਈ ਗਈ।
ਜਿਹੜਾ ਤੁਸੀਂ ਜ਼ਖਮੀ ਦੱਸ ਰਹੇ ਹੋ, ਉਹ ਉਰੇ ਨੇੜੇ ਦੇ ਰਹਿਣ ਵਾਲੇ ਨੇ?
ਹਾਂਜੀ, ਉਹਨੇ ਨੇੜੇ ਦੇ ਹੀ ਰਹਿਣ ਵਾਲੇ ਆ, ਸਾਡੇ ਏਰੀਆ ਦੇ ਹੀ ਰਹਿਣ ਵਾਲੇ ਆ। ਤੇ ਉਹਨਾਂ ਦਾ ਪਰਿਵਾਰ ਹੁਣੀ ਆਇਆ ਸੀਗਾ, ਅਸੀਂ ਉਹੀ ਗੱਲ ਕੀਤੀ ਹੈ ਸਾਰੀ ਕਿ ਜਿਵੇਂ ਵੀ ਹੋਏਗੀ, ਬਸ ਅਸੀਂ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਦੇਖੋ, ਇਹ ਜਿਹੜੀ ਜਾਨ ਚਲੀ ਗਈ ਉਹ ਖੇਡ ਤਾਂ ਹੈ ਨਹੀਂ, ਉਹ ਵੀ ਕਿਸੇ ਪਰਿਵਾਰ ਦੀ ਸੀਗੀ, ਉਹਦੀ ਵੀ ਛੋਟੀ ਜਿਹੀ ਬੇਟੀ ਹੈ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ।
ਜਿਹੜੇ ਜ਼ਖਮੀ ਹੋਏ ਠੀਕ ਨੇ ਵੈਸੇ?
ਨਹੀਂ, ਉਹਨਾਂ ਦੀ ਵੀ ਹਾਲਤ ਗੰਭੀਰ ਹੈ, ਕਾਫੀ ਸੀਰੀਅਸ ਹੈ, ਉਹ ਅਮਰ ਹਸਪੀਟਲ ਦੇ ਵਿੱਚ ਦਾਖਲ ਹੈ।
ਅੱਛਾ ਜੀ।
ਪਤਾ ਨਹੀਂ ਜਿਹਦੀ ਛੋਟੀ ਬੇਟੀ ਕਿਹਾ ਤੁਸੀਂ, ਉਹ ਕਿਵੇਂ ਜਾਣਦੇ ਹੋ, ਕਿਵੇਂ ਲੋਕਲ ਸੀ, ਕਿਵੇਂ ਜੀ ਉਹ?
ਹਾਂਜੀ। ਨਹੀਂ ਜੀ, ਉਹਦੇ ਜਿਹੜਾ ਮੋਬਾਈਲ ਸੀ ਨਾ ਜੀ, ਮੋਬਾਈਲ ਤੇ ਛੋਟੀ ਗੁੜੀਆ ਦੀ ਉਹਦੀ ਫੋਟੋ ਲੱਗੀ ਹੋਈ ਸੀ, ਉਸ ਤੋਂ ਪਤਾ ਚੱਲਿਆ ਕਿ ਉਹਦੀ ਛੋਟੀ ਗੁੜੀਆ ਹੈਗੀ ਹੈ। ਨਾ ਅਸੀਂ ਫੋਨ ਖੋਲ੍ਹਣ ਦੀ ਕੋਸ਼ਿਸ਼ ਕੀਤੀ ਹੈ, ਮਗਰ ਫੋਨ ਖੁੱਲਿਆ ਨਹੀਂ। ਇੱਕ ਫੋਨ ਸੀਗਾ, ਇੱਕ ਸੋਨੇ ਦੀ ਚੈਨ ਸੀਗੀ, ਉਹ ਅਸੀਂ ਪੁਲਿਸ ਨੂੰ ਹੈਂਡਓਵਰ ਕਰਤੀ।
ਤੇ ਸਾਨੂੰ ਇੱਕ ਇਤਲਾਹ ਮਿਲੀ ਸੀ ਵੀ ਇੱਕ ਕਾਰ ਦਾ ਤੇ ਐਕਟਿਵਾ ਦਾ ਐਕਸੀਡੈਂਟ ਹੋਇਆ ਤੇ ਅਸੀਂ ਮੌਕੇ 'ਤੇ ਪਹੁੰਚੇ ਸੀ ਸਮੇਤ ਪੁਲਿਸ ਪਾਰਟੀ।
ਓਕੇ ਜੀ।
ਤੇ ਮੌਕਾ ਆ ਕੇ ਦੇਖਿਆ, ਇੱਕ ਕਰੇਟਾ ਕਾਰ ਹੈ, ਉਹਦਾ ਐਕਸੀਡੈਂਟ ਹੋਇਆ ਐਕਟਿਵਾ ਸਕੂਟੀ ਨਾਲ ਦੋਵਾਂ ਨਾਲ। ਇੱਕ ਇਲੈਕਟ੍ਰਿਕ ਸਕੂਟੀ ਹੈ, ਉਹ 'ਤੇ ਲੜਕੀ ਸੀ, ਲੜਕੀ ਦੀ ਡੈਥ ਹੋ ਗਈ ਮੌਕੇ ਤੇ, ਉਹਦੀ ਡੈੱਡ ਬੋਡੀ ਹਸਪਤਾਲ ਪਹੁੰਚਾਤੀ ਹੈ। ਲੜਕਾ ਜਿਹੜਾ ਇੱਥੇ ਮਨਾਲ ਦੇ ਮਹੱਲੇ ਦਾ ਹੀ ਹੈ, ਉਹ ਇੰਜਰਡ ਹੋ ਗਿਆ ਸੀਗਾ ਤੇ ਉਹਨੂੰ ਹਸਪਤਾਲ ਪਹੁੰਚਾਇਆ ਗਿਆ ਇਲਾਜ ਵਾਸਤੇ।
ਜਿਹੜੀ ਲੜਕੀ ਦੱਸ ਰਿਹਾ ਇਕੱਲੀ ਸੀ ਕਿਉਂਕਿ?
ਲੜਕੀ ਇਕੱਲੀ ਸੀ।
ਓਕੇ, ਡੈਥ ਇੱਕ ਕੁੜੀ ਦੀ ਹੋਈ ਹੈ।
ਇੱਕ ਇੱਕ ਕੁੜੀ ਹੋਈ।
ਕੁਛ ਲੱਗਿਆ ਪਤਾ ਵੀ ਕੁੜੀ ਕਿਹੜੀ ਜਗ੍ਹਾ ਦੀ ਸੀਗੀ?
ਇਹ ਕੁੜੀ ਦਾ ਇਹਦਾ ਲਾਇਸੈਂਸ ਮਿਲਿਆ ਉਹਦਾ, ਚੰਡੀਗੜ੍ਹ ਦਾ ਆ ਰਿਹਾ, ਤੇ ਉਹ ਵੈਰੀਫਾਈ ਕਰਦੇ ਆ।
ਤੇ ਜਿਹੜਾ ਜਿਹੜਾ ਮੁੰਡਾ ਜਿਹਦਾ ਤੁਸੀਂ ਕਹਿ ਰਹੇ ਹੋ, ਉਹ ਕਿਵੇਂ, ਉਹਦੀ ਤਬੀਅਤ ਠੀਕ ਹੈ ਜੀ?
ਮੁੰਡਾ ਉਹਦੀ ਤਬੀਅਤ ਠੀਕ, ਹੁਣ ਜਾ ਕੇ ਉਹ ਅਜੇ ਹਸਪਤਾਲ ਦਾਖਲ ਹੈ, ਇਲਾਜ ਚੱਲ ਰਿਹਾ ਉਹਦਾ।
ਅੱਛਾ ਜੀ।
ਉਹਦਾ ਅਸੀਂ ਪਤਾ ਕਰਾਉਂਦੇ ਹਾਂ।
ਉਹ ਲੋਕਲ ਹੀ ਸੀਗਾ ਜੀ?
ਉਹ ਲੋਕਲੀ ਨਾਲ ਦੇ ਮਹੱਲੇ ਦਾ ਹੀ ਹੈ।